ਗੱਲ ਕਰਾਂਗੇ ਸਿੱਧੀ ਮੁੱਦੇ ਦੀ, ਉਧਰ ਉਧਰ ਦੀ ਗੱਲ ਨਹੀਂ ਕਰਾਂਗੇ। ਇੱਕ ਬੰਦੇ ਨੇ ਸਾਧੂ ਮਹਾਤਮਾ ਕੋਲੋਂ ਸਵਾਲ ਪੁੱਛਿਆ, "ਬਾਬਾ ਜੀ, ਮੇਰੇ ਇੱਕ ਹੀ ਸਵਾਲ ਹੈ ਮੇਰੇ ਦਿਮਾਗ 'ਚ ਅੜਦਾ, ਤਾਂ ਮੈਨੂੰ ਜਵਾਬ ਦਿਓ ਅੱਜ।" ਉਹਨੇ ਸਵਾਲ ਪੁੱਛਿਆ ਵੀ ਬਾਬਾ ਜੀ, ਇਹ ਜਿਹੜੇ ਟੂਣੇ ਕਰਦੇ ਆ, ਜਿਹੜੇ ਕਹਿੰਦੇ ਕਿਸੇ ਦੇ ਵਸੀਕਰਨ ਕਰ ਦੇਣਾ ਕਿਸੇ ਨੂੰ ਆਪਣਾ, ਇਹ ਹੁੰਦੇ ਆ ਕਿ ਨਹੀਂ ਹੁੰਦੇ? ਤੇ ਉਹਦਾ ਸਵਾਲ ਦਾ ਜਵਾਬ ਦੇਣ ਲੱਗਾ। ਸਵਾਲ ਦਾ ਜਵਾਬ ਸੁਣੋ ਧਰੋ ਅੱਗੇ। ਉਹ ਬਾਬਾ ਜੀ ਨੇ ਉਹਨੂੰ ਬੜੇ ਪਿਆਰ ਨਾਲ ਸਮਝਾਇਆ। ਉਹਨੂੰ ਕਿਹਾ, "ਬੱਚਾ, ਵੀ ਇਹ ਜਿਹੜਾ ਦਿਮਾਗ ਹੈ ਰੱਬ ਨੇ ਦਿੱਤੇ ਦਾ ਸਾਰਿਆਂ ਨੂੰ, ਦਿੱਤੇ ਦਾ ਸਾਰਿਆਂ ਨੂੰ, ਇਹ ਦਿਮਾਗ 'ਚ ਬੜੀ ਪਾਵਰ ਹੈ, ਬੜਾ ਪਾਵਰਫੁਲ ਬਣਾਇਆ ਰੱਬ ਪਰਮਾਤਮਾ ਨੇ। ਤੇ ਇਹਨੂੰ ਤੁਸੀਂ ਜਿੱਧਰ ਘੁਮਾਣਾ, ਇਹਨੇ ਉੱਧਰ ਹੀ ਮੁੜਨਾ। ਦੇਖੋ, ਜੇ ਤੁਸੀਂ ਇਹਨੂੰ ਆਪਣੇ ਕਿਸੇ ਕੋਲ ਜਾਓਗੇ, ਜਿਹੜਾ ਕੋਈ ਕਰਦਾ, ਇਦਾਂ ਦੇ ਕੰਮ ਕਰਦਾ, ਉਹਦੇ ਤੁਸੀਂ ਪੱਲੇ ਪਾਓਗੇ ਤੇ ਇਹਨੇ ਉਸ ਮਾਹੌਲ 'ਚ ਹੀ ਇਹਨੇ ਢਲ ਜਾਣਾ ਤੁਹਾਡੇ ਦਿਮਾਗ ਨੇ। ਜੋ ਉਹਨੇ ਕਹਿਣਾ, ਤੁਸੀਂ ਮੰਨੀ ਜਾਣਾ, ਕਿਉਂਕਿ ਤੁਸੀਂ ਪਹਿਲੇ ਪਰੇਸ਼ਾਨ ਹੁੰਦੇ ਹੋ, ਹੁਣ ਤੁਹਾਡੀ ਪਰੇਸ਼ਾਨੀਆਂ ਦੀ ਹੈਵੀ ਹੋਰ ਹੋ ਜਾਣਾ। ਤੁਸੀਂ ਮਤਲਬ ਕਿ ਮਾਹੌਲ, ਇਹ ਦਿਮਾਗ ਜਿਹੜਾ ਡਿਪੈਂਡ ਕਰਦਾ ਮਾਹੌਲ ਕਿਹੋ ਜਿਹਾ, ਜਿੱਦਾਂ ਦਾ ਮਾਹੌਲ ਹੋਏਗਾ, ਉੱਦਾਂ ਦਾ ਬਣ ਜਾਏਗਾ। ਜੇ ਤੁਸੀਂ ਕਿਤੇ ਭੰਗੜੇ ਪਾਉਣ ਜਾਓਗੇ ਵਿਆਹ ਸ਼ਾਦੀ 'ਚ, ਇਹਨੇ ਉੱਦਾਂ ਦਾ ਮਾਹੌਲ ਹੋਣਾ ਹੈ। ਦੇਖੋ ਤੁਸੀਂ ਵਿਆਹ ਜਾਂਦੇ ਹੋ ਜਿੱਲੇ, ਤੇ ਕਿੱਦਾਂ ਹੱਥ ਪੈਰ ਨੱਚਦੇ ਆ, ਨੱਚਦੇ ਆ ਨਾ, ਕਿਉਂਕਿ ਉਹ ਮਾਹੌਲ ਉੱਦਾਂ ਦਾ ਹੁੰਦਾ। ਉਹ ਬਾਬੇ ਜੀ ਨੇ ਕਹਿੰਦੇ ਵੀ ਜਿੱਦਾਂ ਦਾ ਮਾਹੌਲ ਆ, ਉੱਦਾਂ ਦਾ ਦਿਮਾਗ ਆ। ਇਹ ਕੁਛ ਨਹੀਂ ਹੁੰਦਾ, ਕੋਈ ਕਿਸੇ ਦੇ ਜਾਦੂ ਟੂਣਾ ਨਹੀਂ ਕਰ ਸਕਦਾ, ਨਾ ਕੋਈ ਜੰਮਿਆ, ਨਾ ਕੋਈ ਕਰ ਸਕਦਾ। ਪਰਮਾਤਮਾ ਨਾਮ ਸਭ ਤੋਂ ਵੱਡਾ ਹੈ। ਉਹਨੂੰ ਤੁਸੀਂ ਜਿੰਨਾ ਜਪੋਗੇ, ਓਨੇ ਤੁਹਾਡੇ ਕਸ਼ਟ ਮਿਟਣਗੇ, ਤਕਲੀਫਾਂ ਮਿਟਣਗੀਆਂ। ਜੇ ਤੁਸੀਂ ਚੰਗੇ ਸੰਗਤ ਕਰੋਗੇ, ਚੰਗੇ ਬੰਦੇ ਨਾਲ ਬੈਠੋਗੇ, ਤੇ ਤੁਹਾਨੂੰ ਦਿਮਾਗ ਤੁਹਾਡਾ ਚੰਗੇ ਰਾਹ ਤੁਹਾਨੂੰ ਪਾਏਗਾ। ਬਾਕੀ ਇਹ ਬਾਬੇ ਨੇ ਗੱਲ ਸਮਝਾਈ ਬੜੀ ਤਗੜੀ। ਤੇ ਮੇਰੇ ਭਰਾਵੋ, ਇਹ ਤੁਸੀਂ ਇਹਨਾਂ ਚੱਕਰਾਂ 'ਚ ਨਾ ਪਿਆ ਕਰੋ, ਇਹ ਸਭ ਫਜ਼ੂਲ ਦੀਆਂ ਗੱਲਾਂ ਹੈ। ਕੋਈ ਕਿਸੇ ਦੇ ਹੈਵੀ ਨਹੀਂ ਕੋਈ ਕਰ ਸਕਦਾ, ਨਾ ਕਿਸੇ ਦੇ ਕੋਈ ਬਾਣ ਕਰ ਸਕਦਾ, ਨਾ ਕਿਸੇ ਨੂੰ ਕੋਈ ਟੂਣਾ ਕਰ ਸਕਦਾ। ਇਹ ਸਭ ਇਹ ਉਹਨਾਂ ਦੇ ਪੈਸੇ ਕਮਾਉਣ ਦੇ ਉਹਨਾਂ ਦੇ ਸਾਧਨ ਬਣਾਏ ਦੇ ਆ, ਬਾਕੀ ਕੁਛ ਨਹੀਂ ਹੈਗਾ। ਆਪਣੇ ਦਿਮਾਗ ਦੇ ਇੰਦਰੀਆਂ ਦੇ ਜਿਹੜੀ ਨਾ ਇੰਦਰੀਆਂ, ਇਹ ਬਹੁਤ ਸ਼ਕਤੀਸ਼ਾਲੀ ਆ, ਇੱਥੇ ਕੰਟਰੋਲ ਕਰੋ। ਬਾਕੀ ਗੱਲ ਸਾਰੀ ਇਹ ਮੁੱਕਦੀ ਹੈ। ਬਾਕੀ ਮੇਰੀ ਸਾਰੀ ਵੀਡੀਓ ਦਾ ਨਿਚੋੜ ਇਹੀ ਹੈ, ਮਨ ਨੂੰ ਕੰਟਰੋਲ ਕਰੋ, ਮਨ ਦੀ ਇੰਦਰੀਆਂ ਨੂੰ ਕੰਟਰੋਲ ਕਰੋ, ਤੁਸੀਂ ਸਭ ਕੰਟਰੋਲ ਕਰ ਲਓਗੇ। ਇਹ ਮਨ ਇੱਕ ਇਹੀ ਚੀਜ਼ ਆ, ਜਿੱਧਰ ਲਾਓਗੇ ਚੰਗੇ ਪਾਸੇ ਚੰਗਾ ਗਿਆ, ਚੰਗਾ, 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 ਜੇ ਲਾਓਗੇ ਮਾੜੇ ਪਿੱਛੇ, ਇਹਨੇ ਕਹਿਣਾ ਮਾੜਾ, ਮਾੜਾ, ਮਾੜਾ। ਕਹਿਣ ਦਾ ਭਾਵ ਇਹੀ ਆ, ਜੇ ਇਹਨੂੰ ਸ਼ਰਾਬ ਦਿਓਗੇ, ਇਹਨੇ ਕਹਿਣਾ ਸ਼ਰਾਬ, ਸ਼ਰਾਬ, ਸ਼ਰਾਬ। ਜੇ ਕਹੋਗੇ ਇਹਨੂੰ, ਕਿਉਂਕਿ ਤੂੰ ਕਿਹਾ ਰਾਮ ਰਾਮ, ਇਹਨੇ ਕਹਿਣਾ ਰਾਮ ਰਾਮ ਰਾਮ। ਬਸ ਇਹੀ ਸਾਰੇ ਮੇਰੇ ਦੋਸਤਾਂ ਨੂੰ ਸਲਾਹ ਆ, ਭਰਾਵੋ, ਕਿਸੇ ਬਾਬੇ ਚੱਕਰ ਪੈਣ ਤੋਂ ਪਹਿਲਾਂ ਆਪਣੇ ਜੋ ਵੀ ਧਰਮ ਹੈ, ਜੇ ਤੁਸੀਂ ਮੰਨਦੇ ਹੋ ਗੁਰਦੁਆਰੇ ਨੂੰ, ਗੁਰਦੁਆਰੇ ਜਾਓ, ਮੰਦਰ ਨੂੰ ਮੰਨਦੇ ਹੋ, ਮੰਦਰ ਨੂੰ ਜਾਓ। ਜਿਹੜੇ ਤੁਸੀਂ ਧਰਮ 'ਚ ਰਹਿ ਕੇ ਆਪਣੇ ਧਰਮ 'ਚ ਕਾਰ ਕਰੋ, ਉੱਥੇ ਤੁਸੀਂ ਜਾ ਕੇ ਨਮਸਕਾਰ ਕਰੋ, ਪਰਮਾਤਮਾ ਕੋਲੋਂ ਮੰਗੋ। ਬਸ ਦੇਣ ਵਾਲਾ ਉਹੀ ਹੈ, ਮੰਗਣ ਵਾਲੀ ਸਾਰੀ ਦੁਨੀਆ, ਦੇਵਣ ਵਾਲਾ ਇਕੱਲਾ। ਜੈ ਸ਼੍ਰੀ ਰਾਮ। ਵੀ ਚੰਗੇ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ।